ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਨੇ ਪਸ਼ੂਆਂ ਦੀ ਬਿਹਤਰ ਸੰਭਾਲ ਅਤੇ ਵਧੀਆ ਇਲਾਜ ਲਈ ਸੁਵਿਧਾਵਾਂ ਪ੍ਰਦਾਨ ਕਰਨ ਲਈ ਪਿੰਡ ਫਤਿਹਪੁਰ ਰਾਜਪੂਤਾਂ, ਹਲਕਾ ਜੰਡਿਆਲਾ ਗੁਰੂ ਵਿਖੇ ਪਸ਼ੂ ਹਸਪਤਾਲ ਦੀ ਨਵੀਂ ਇਮਾਰਤ ਬਣਾਉਣ ਦਾ ਨੀਂਹ ਪੱਥਰ ਰੱਖਿਆ। ਉਹਨਾਂ ਨੇ ਦੱਸਿਆ ਕਿ ਇਹ ਇਮਾਰਤ ਅਗਲੇ 6 ਮਹੀਨਿਆਂ ਵਿੱਚ ਬਣ ਕੇ ਤਿਆਰ ਹੋ ਜਾਵੇਗੀ ਅਤੇ 63.12 ਲੱਖ ਰੁਪਏ ਦੀ ਲਾਗਤ ਆਵੇਗੀ। ਐਸੇ ਦੌਰਾਨ ਕੈਬਨਿਟ ਮੰਤਰੀ ਨੇ ਪਿੰਡ ਖੱਬੇ ਰਾਜਪੂਤਾਂ ਵਿਖੇ ਖੇਡ ਸਟੇਡੀਅਮ ਦੀ ਅਪਗ੍ਰੇਡੇਸ਼ਨ ਦਾ ਨੀਂਹ ਪੱਥਰ ਰੱਖਿਆ। ਉਹਨਾਂ ਕਿਹਾ ਕਿ ਅਗਲੇ ਮਹੀਨੇ 2 ਅਕਤੂਬਰ ਤੋਂ ਪੰਜਾਬ ਦੇ ਹਰ ਉਸ ਪਰਿਵਾਰ ਦਾ ਵੀ, ਭਾਵੇਂ ਨਿੱਜੀ ਜਾਂ ਸਰਕਾਰੀ ਨੌਕਰੀ, ਪੈਨਸ਼ਨਰ, ਇਨਕਮ ਟੈਕਸ ਅਦਾ ਕਰਨ ਵਾਲਾ, ਵੱਡੇ ਸ਼ਾਹੂਕਾਰ, ਦੁਕਾਨਦਾਰ ਆਦਿ ਕੋਈ ਵੀ ਪਰਿਵਾਰ ਸ਼ਾਮਿਲ ਹੋਵੇ, ਦਾ 10 ਲੱਖ ਰੁਪਏ ਤੱਕ ਦਾ ਮੁੱਖ ਮੰਤਰੀ ਪੰਜਾਬ ਮੁਫਤ ਇਲਾਜ ਬੀਮਾ ਕਰਨ ਦੀ ਰਸਮੀ ਤੌਰ ਤੇ ਮੁਹਿੰਮ ਵਿੱਢੀ ਜਾ ਰਹੀ ਹੈ।
ਅੱਜ ਅਸੀਂ ਇੱਥੇ ਪਿੰਡ ਫਤਿਹਪੁਰ ਰਾਜਪੂਤਾਂ ਦੇ ਵਿੱਚ ਇੱਕ ਕੈਂਪ ਲਗਾਇਆ ਹੈ, ਜਿਹਦੇ ਵਿੱਚ ਵੱਖ-ਵੱਖ ਡਿਪਾਰਟਮੈਂਟ ਜਿਹੜੇ ਨੇ ਉਹ ਪਹੁੰਚੇ ਨੇ। ਸਾਡਾ ਹੈਲਥ ਡਿਪਾਰਟਮੈਂਟ ਪ੍ਰੋਪਰ ਚੈੱਕ ਕਰ ਰਿਹਾ ਹੈ, ਕਿਉਂਕਿ ਬਾਰਿਸ਼ ਤੋਂ ਬਾਅਦ, ਫਲੱਡਸ ਤੋਂ ਬਾਅਦ ਕਾਫੀ ਤਰ੍ਹਾਂ ਦੀਆਂ ਕੋਈ ਸਮੱਸਿਆਵਾਂ ਲੋਕਾਂ ਨੂੰ ਆ ਰਹੀਆਂ ਨੇ। ਸੋ ਉਹਦੇ ਨਾਲ ਸੰਬੰਧਿਤ ਅਸੀਂ ਸਾਰੇ ਹੀ ਸਾਡੇ ਮੈਡੀਕਲ ਆਫੀਸਰ, ਐਸਐਮਓ ਸਾਰੇ ਇੱਥੇ ਮੌਜੂਦ ਨੇ ਔਰ ਸਮੇਤ ਆਪਦੇ ਮੈਡੀਸਨ ਲੈ ਕੇ ਆਏ ਨੇ ਔਰ ਕਾਫੀ ਲੋਕ ਇੱਥੋਂ ਫਾਇਦਾ ਵੀ ਲੈ ਰਹੇ ਨੇ। ਇਸ ਤੋਂ ਇਲਾਵਾ ਅਸੀਂ ਲੇਬਰ ਕਾਰਡ ਬਣਾਉਣ ਵਾਸਤੇ ਲੇਬਰ ਡਿਪਾਰਟਮੈਂਟ ਜਿਹੜਾ ਉਹਨਾਂ ਵੀ ਆਪਦੇ ਅਧਿਕਾਰੀ ਭੇਜੇ ਨੇ, ਉਹ ਵੀ ਕੰਮ ਕਰ ਰਹੇ ਨੇ। ਔਰ ਸੀਡੀਪੀਓ ਆਫਿਸ ਤੋਂ ਜੇ ਕਿਸੇ ਦੀ ਕੋਈ ਪੈਨਸ਼ਨ ਲੱਗਣ ਵਾਲੀ ਆ ਜਾਂ ਕਿਸੇ ਨੂੰ ਪੈਨਸ਼ਨ ਲੈਣ ਦੇ ਵਿੱਚ ਕੋਈ ਮੁਸ਼ਕਲ ਆ ਰਹੀ ਆ, ਸੋ ਉਹ ਵੀ ਡਿਪਾਰਟਮੈਂਟ ਆ, ਸੇਵਾ ਕੇਂਦਰ ਆ। ਸੋ ਅਸੀਂ ਵੱਖ-ਵੱਖ ਡਿਪਾਰਟਮੈਂਟ ਅੱਜ ਇੱਥੇ ਬੁਲਾ ਕੇ ਕੈਂਪ ਲਗਾਇਆ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਨੇ ਉਹ ਦਿੱਤੀਆਂ ਜਾ ਸਕਣ। ਅੱਜ ਅਸੀਂ ਜੰਡਿਆਲਾ ਗੁਰੂ ਹਲਕੇ ਦੇ ਬਹੁਤ ਹੀ ਅਹਿਮ ਪਿੰਡ ਖੱਬੇ ਰਾਜਪੂਤਾਂ ਦੇ ਵਿੱਚ ਖੜ੍ਹੇ ਹਾਂ। ਬੜੇ ਲੰਬੇ ਸਮੇਂ ਤੋਂ ਇਸ ਇਲਾਕੇ ਦੀ ਡਿਮਾਂਡ ਸੀਗੀ ਕਿ ਇੱਥੇ ਇੱਕ ਸਟੇਡੀਅਮ ਦਾ ਨਿਰਮਾਣ ਕੀਤਾ ਜਾਵੇ, ਕਿਉਂਕਿ ਇਸ ਪਿੰਡ ਦੇ ਵੀ ਤੇ ਆਲੇ ਦੁਆਲੇ ਦੇ ਇਲਾਕੇ ਦੇ ਬੱਚੇ ਵੀ ਕਾਫੀ ਜਿਹੜੇ ਨੇ ਗੇਮਾਂ ਦੇ ਵਿੱਚ ਅੱਗੇ ਨੇ। ਉਹ ਖੇਡਣਾ ਚਾਹੁੰਦੇ ਨੇ, ਖੇਡ ਕੇ ਕੋਈ ਵੱਡੀਆਂ ਮੱਲਾਂ ਵੀ ਮਾਰਨਾ ਚਾਹੁੰਦੇ ਨੇ, ਪਰ ਸਾਡੇ ਕੋਲ ਸਟੇਡੀਅਮ ਦੀ ਜਿਹੜੀ ਆ ਇੱਥੇ ਬੜੀ ਘਾਟ ਸੀਗੀ। ਸੋ ਚੇਅਰਮੈਨ ਸਾਹਿਬ ਨੇ, ਸਰਪੰਚ ਸਾਹਿਬ ਨੇ, ਸਭ ਨੇ ਮੈਨੂੰ ਕਿਹਾ ਕਿ ਆਪਾਂ ਇਸ ਇਲਾਕੇ ਨੂੰ ਇੱਕ ਬੜੀ ਵੱਡੀ ਦੇਣ ਹੋਊਗੀ ਜੇ ਆਪਾਂ ਇੱਕ ਇੱਥੇ ਸਟੇਡੀਅਮ ਬਣਾ ਦਈਏ। ਤੇ ਮੈਂ ਇਹੀ ਬੇਨਤੀ ਜਿਹੜੀ ਸੀਗੀ ਆਪਣੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕੋਲ ਕੀਤੀ ਤੇ ਉਹਨਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਦਿਆਂ ਹੋਇਆਂ 1.75 ਕਰੋੜ ਰੁਪਈਆ ਜਿਹੜਾ ਆ ਉਹ ਇਸ ਸਟੇਡੀਅਮ ਵਾਸਤੇ ਜਾਰੀ ਕਰ ਦਿੱਤਾ।